ਪਾਣੀ ਆਇਆ ਨੂੰ ਪੰਦਰਾਂ ਦਿਨ ਹੋ ਚੱਲੇ ਆ।
ਪਾਣੀ ਆਏ ਨੂੰ ਪੰਦਰਾਂ ਦਿਨ ਹੋ
ਹਾਂਜੀ, ਇਹ ਮਤਲਬ ਕਿ ਲਾਈਵ ਆ, ਤੁਸੀਂ ਹਾਲਾਤ ਦੇਖ ਸਕਦੇ ਹੋ, ਕੋਈ ਝੂਠ ਨਹੀਂ ਜਾਂ ਕਿੱਦਾਂ, ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨਾ ਔਖਾ ਏ।
ਸਾਰਾ ਘਰ ਹੈ ਜਿਹੜਾ ਉਹ ਡੁੱਬਿਆ ਹੋਇਆ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ। ਰਾਤ ਨੂੰ ਕਿਵੇਂ ਪੈਂਦੇ ਹੋ ਫਿਰ?
ਰਾਤ ਨੂੰ ਅਸੀਂ ਬੇਰ ਸਾਹਿਬ ਚੱਲ ਜਾਂਦੇ ਹਾਂ।
ਬੇਰ ਸਾਹਿਬ ਚਲੇ ਜਾਂਦੇ ਹੋ?
ਹਾਂਜੀ।
ਦਿਨ ਚ ਘਰੇ ਆ ਜਾਂਦੇ ਹੋ?
ਹਾਂਜੀ।
ਗੰਦੇ ਪਾਣੀ ਦੇ ਵਿੱਚ ਰਹਿਣ ਲਈ ਲੋਕ ਮਜਬੂਰ ਨੇ, ਕਹਿੰਦੇ ਅਸੀਂ ਚਲੇ ਜਾਂਦੇ ਆ, ਪਰ ਘਰ ਦਾ ਮੋਹ ਕਿੱਥੇ ਛੱਡ ਹੁੰਦਾ, ਜਿਹੜੇ ਘਰ ਨੂੰ ਘਰ ਵੀ ਟੁੱਟਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ, ਉਹ ਜਦੋਂ ਮੀਂਹ ਪੈਂਦਾ ਰਿਹਾ ਤੇ ਮਤਲਬ ਥੱਲੇ ਬਹਿ ਗਏ ਬਾਲੇ।
ਢੋਲਾਂ ਦੇ ਵਿੱਚ ਕਣਕ ਪਾ ਕੇ ਰੱਖਦੇ ਆ। ਆਹ ਢੋਲ ਨੇ ਜਿਹੜੇ ਇਹ ਵੀ ਪੂਰੀ ਤਰ੍ਹਾਂ ਦੇ ਨਾਲ ਡੁੱਬੇ ਹੋਏ ਨੇ। ਪ੍ਰਸ਼ਾਦਾ ਪਾਣੀ ਫਿਰ ਤਾਂ ਆਉਂਦਾ ਹੀ ਆ, ਹੁਣ ਬਣਾ ਤਾਂ ਇੱਥੇ ਨਹੀਂ ਹੁੰਦਾ ਹੋਣਾ, ਸਾਰਾ ਕੁਝ ਖਰਾਬ ਹੋ ਗਿਆ ਤੁਹਾਡਾ ਸਮਾਨ ਤਾਂ।
ਹਾਂਜੀ ਹਾਂਜੀ, ਹਾਂ, ਬੰਨੇ ਹੀ ਲਿਆਉਣੇ ਆ ਤੇ ਇੱਥੇ ਦੇ ਹਾਂਜੀ ਹਾਂਜੀ, ਬੱਚੇ ਵੀ ਇਸ ਤਰ੍ਹਾਂ ਹੀ ਨਾਲੇ ਹੀ।
ਬੱਚੇ ਵੀ ਨਾਲ ਹੀ ਇੱਦਾਂ ਹੀ ਰਹਿੰਦੇ ਨੇ।
ਅਸੀਂ ਦੇਖੋ ਸਰਕਾਰਾਂ ਤੋਂ ਉਮੀਦ ਕਰਦੇ ਹਾਂ, ਜੇ ਇਹਨਾਂ ਦਰਿਆ ਹੀ ਵਗਾਉਣਾ ਇੱਥੇ, ਸਾਡੀਆਂ ਮਾਲਕੀ ਪੈਲੀਆਂ ਵਾ, ਤੇ ਸਾਨੂੰ ਪੈਸੇ ਦੇ ਦੇਣ ਤੇ ਆਪਦਾ ਦਰਿਆ ਵਗਾਉਣਾ ਤੇ ਦਰਿਆ ਦੱਸਣ ਸਹੀ ਕਿਹੜੇ ਨੰਬਰਾਂ ਦੇ ਵਿੱਚ ਦੀ ਵਗਦਾ ਦਰਿਆ ਦਾ ਕਾਗਜ਼ੀ।
ਦੱਸਣ ਦਾ ਸਹੀ ਲੋਕਾਂ ਨੂੰ।
ਸਰਕਾਰ ਸਭੋ ਕੁਝ ਕਰ ਸਕਦੀ, ਕੀ ਨਹੀਂ ਕਰ ਸਕਦੀ?
ਹੂੰ
ਜੇ ਅਸੀਂ ਇਹਨਾਂ ਨੂੰ ਵੋਟਾਂ ਪਾਉਂਦੇ ਹਾਂ, ਸਾਡਾ ਇਹ ਇੰਨਾ ਮਸਲਾ ਹੱਲ ਕਰ ਸਕਦੀ ਕਿ ਨਹੀਂ ਕਰ ਸਕਦੀ?
ਫਸਲਾਂ ਤਾਂ ਚਲੋ ਬਰਬਾਦ ਹੋਈਆਂ ਹੀ ਹੋਈਆਂ ਵਾ, ਹੁਣ ਇਹ ਸਾਨੂੰ ਘਰ ਹੀ ਵੀ ਵਾਹਿਗੁਰੂ ਟਿਕਣ ਨੂੰ ਦਿੰਦਾ, ਠੀਕ ਆ ਨਾ, ਵੀ ਅਸੀਂ ਘਰੇ ਵੀ ਨਹੀਂ ਰਹਿ ਸਕਦੇ।
ਹਾਂਜੀ
ਸਾਡੇ ਨਾਲ ਇਹ ਅੱਜ ਨਵੀਂ ਨਹੀਂ ਹੋਈ ਵੀਰੇ, ਸਾਡੇ ਨਾਲ ਆਏ ਸਾਲ ਐਵੇਂ ਹੀ ਹੁੰਦਾ।
ਹਾਂਜੀ। ਕਣਕ ਦੇ ਗੱਟੇ ਹੋਣਗੇ ਜਿਹੜੇ ਜਾਂ ਰਿਓ ਹੋਊਗਾ, ਇਸ ਤਰੀਕੇ ਨਾਲ ਇਹ ਸਾਰਾ ਸਮਾਨ ਇੱਥੇ ਰੱਖਿਆ ਹੋਇਆ। ਹੋਰ ਵੀ ਜਾਨਵਰ ਨੇ ਜਿਹੜੇ ਇੱਥੇ।
ਅੱਗੇ ਪਾਣੀ ਆਉਂਦਾ ਸੀ ਕੋਈ ਚਲੋ ਪੰਜ ਛੇ ਸਾਲ ਹੀ ਕਿਤੇ ਸੀ, ਹੁਣ ਦੋ ਹਜ਼ਾਰ ਤੇਈ ਚ ਆਇਆ, ਇੱਕ ਸਾਲ ਸੌਖਾ ਲੰਘਿਆ, ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਪਾਣੀ ਆ ਗਿਆ।
ਹੂੰ
ਜਿਉਂਦੇ ਜ਼ਰੂਰ ਆ, ਪਰ ਅਸੀਂ ਜਿਉਂਦੇ ਤੁਰੇ ਇੱਕ ਮਰਿਆਂ ਬਰੋਬਰ ਏ।
ਹੂੰ ਕਿਸਾਨ ਤੇ ਉਹ ਸੰਨਦਾਤੇ ਤੇ ਵਿਪਤਾ ਪਈ ਹੋਈ ਆ। ਸਰਕਾਰਾਂ ਨੂੰ ਲੋੜ ਆ ਇਹਨਾਂ ਦੀਆਂ ਗੱਲਾਂ ਸੁਣਨ ਦੀ, ਇਹਨਾਂ ਦੇ ਮੁੱਦੇ ਸੁਣਨ ਦੀ। ਲਿਪ ਸਰਵਿਸ ਦੀ ਲੋੜ ਨਹੀਂ। ਸਰਕਾਰ ਜਿਸ ਤਰੀਕੇ ਨਾਲ, ਕੋਈ ਵੀ ਸਰਕਾਰ ਹੋਵੇ, ਲਿਪ ਸਰਵਿਸ ਕਰਦੀ ਆ। ਤਾਂ sultanpur lodhi ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਖੜੇ ਆ। ਤਾਂ ਬਾਊਪੁਰ ਪਿੰਡ ਆ ਬਾਬਾ ਜੀ ਇਹ? ਜੀ। ਤਾਂ ਸਾਂਗਰਾ ਪਿੰਡ ਹੈ।
ਸਾਂਗਰੇ ਸਾਂਗਰੇ।
ਤੁਸੀਂ ਸਰਪੰਚ ਸਾਹਿਬ ਹੋ ਇੱਥੇ ਦੇ, ਕਿਸ ਤਰੀਕੇ ਦਾ ਮਾਹੌਲ ਆ? ਬਾਬਾ ਜੀ ਇੱਥੇ ਆਏ ਨੇ ਤੁਹਾਡੀ ਸੇਵਾ ਦੇ ਵਿੱਚ।
ਬਾਬਾ ਜੀ ਇਹ ਤਾਂ ਵੀਰੇ ਬਹੁਤ ਮਤਲਬ ਕਿ ਸਪੋਰਟ ਕਰਦੇ ਆ, ਸਹਾਇਤਾ ਕਰਦੇ ਪਏ।
ਹਾਂਜੀ।
ਹਾਲ ਤਾਂ ਤੁਹਾਡੇ ਸਾਹਮਣੇ ਹੀ ਏ ਵੀ ਫਸਲਾਂ ਤਾਂ ਚਲੋ ਬਰਬਾਦ ਹੋਈਆਂ ਹੀ ਹੋਈਆਂ ਵਾ, ਹੁਣ ਇਹ ਸਾਨੂੰ ਘਰ ਹੀ ਵੀ ਵਾਹਿਗੁਰੂ ਟਿਕਣ ਨੂੰ ਦਿੰਦਾ, ਠੀਕ ਆ ਨਾ, ਵੀ ਅਸੀਂ ਘਰੇ ਵੀ ਨਹੀਂ ਰਹਿ ਸਕਦੇ, ਵੀ ਬੱਚੇ ਰੁਲਦੇ ਪਏ ਆ।
ਹੂੰ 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 ਹਾਂਜੀ। ਹੂੰ
ਬਾਕੀ ਸਾਡੇ ਨਾਲ ਇਹ ਅੱਜ ਨਵੀਂ ਨਹੀਂ ਹੋਈ ਵੀਰੇ, ਸਾਡੇ ਨਾਲ ਆਏ ਸਾਲ ਐਵੇਂ ਹੀ ਹੁੰਦਾ।
ਹਾਂਜੀ।
ਪਹਿਲਾਂ ਚਲੋ ਹੁੰਦਾ ਸੀ, ਡਿਫਰੈਂਟ ਹੋ ਜਾਂਦਾ ਸੀਗਾ, ਹੁਣ ਤਾਂ ਸਾਲ ਬਾਅਦ ਹੀ ਹੋ ਜਾਂਦਾ ਵਾ।
ਹੂੰ ਹਾਂਜੀ
ਮਤਲਬ ਕਿ ਸਾਨੂੰ ਬਹੁਤ ਜ਼ਿਆਦਾ, ਮਤਲਬ ਕਿ ਸੱਤਰ ਕਿੱਲੇ ਝੋਨਾ ਅਸੀਂ ਲਾਇਆ ਸੀਗਾ, ਸਾਢੇ ਤਿੰਨ ਲੱਖ ਲਵਾਈ ਸੀਗੀ, ਤੇ ਤੁਹਾਨੂੰ ਪਤਾ ਖਰਚੇ ਅੱਜ ਕੱਲ੍ਹ ਮਹਿੰਗਾਈ ਬਹੁਤ ਆ, ਬੱਚਿਆਂ ਦੇ ਸਾਡੀ ਤਾਂ ਜੋ ਜ਼ਿੰਦਗੀ ਸੀ ਸੀ ਅੱਜ ਆਪਣੇ ਬੱਚਿਆਂ ਦਾ ਭਵਿੱਖ ਵੀ ਨਹੀਂ ਸਵਾਰ ਸਕਦੇ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਪਈ ਏ।
ਹਾਂਜੀ ਹਾਂਜੀ।
ਸਾਨੂੰ ਮਤਲਬ ਕਿ ਇਹ ਅਸੀਂ ਜਿਉਂਦੇ ਜ਼ਰੂਰ ਆ, ਪਰ ਅਸੀਂ ਜਿਉਂਦੇ ਤੁਰੇ ਇੱਕ ਮਰਿਆਂ ਬਰੋਬਰ ਏ।
ਜਿਵੇਂ ਘਰ ਤੁਹਾਡਾ ਅਸੀਂ ਦੇਖ ਰਹੇ ਸੀ, ਤੁਸੀਂ ਅੰਦਰੋਂ ਆ ਰਹੇ ਸੀ, ਚਾਰ ਚਾਰ ਫੁੱਟ ਪਾਣੀ ਘਰ ਦੇ ਵਿੱਚ ਵੜਿਆ ਹੋਇਆ। ਆਪਾਂ ਇਦਾਂ ਹੀ ਰਹਿੰਦੇ ਹੋ, ਪੇਟੀਆਂ ਉੱਪਰ ਰੱਖੀਆਂ?
ਹਾਂਜੀ ਹਾਂਜੀ, ਅਸੀਂ ਇਦਾਂ ਇਦਾਂ ਹੀ ਰਹਿੰਦੇ ਆ, ਕਿਉਂਕਿ ਫਿਰ ਇਹ ਨਾ ਵੀ ਇਹ ਡੰਗਰ ਮਾਲ ਘਰ ਛੱਡਿਆ ਵੀ ਨਹੀਂ ਜਾਂਦਾ, ਘਰ ਛੱਡਣਾ ਬਹੁਤ ਔਖਾ। ਆਪਾਂ ਰਿਸ਼ਤੇਦਾਰੀ 'ਚ ਜਾਂਦੇ, ਇੱਕ ਰਾਤ ਕੱਟਣੀ ਔਖੀ ਹੈ। ਜਦੋਂ ਆਪਾਂ ਨੂੰ ਪਤਾ ਆਪਣੇ ਘਰ ਵਿੱਚ ਇਹ ਨੌਬਤ ਹੈ, ਆਪਾਂ ਪਾਸੇ ਕਿਵੇਂ ਰਹਿ ਸਕਦੇ ਆ? ਚਲੋ ਵਾਹਿਗੁਰੂ ਸਬਰ ਤਾਂ ਬਖਸ਼ਦਾ, ਪਰ ਇਹਨਾਂ ਵੀ ਦਿਨ ਬੇ ਦਿਨ ਜੋ ਸਾਡੇ ਹਾਲਾਤ ਹੁੰਦੇ ਜਾਂਦੇ ਆ ਨਾ, ਬਹੁਤ ਮਾੜੇ ਹਾਲਾਤ ਆ। ਤੇ ਅਸੀਂ ਤਾਂ ਇਹੀ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਕਿ ਸਾਡਾ ਪੱਕਾ ਹੱਲ ਕਰੋ, ਵੀ ਪੱਕਾ ਹੱਲ ਕਰ ਦਿਓ, ਬਸ ਇਹੀ ਅਸੀਂ ਮੰਗ ਕਰਦੇ।
ਭਾਵੁਕ ਹੋ ਗਏ ਤੁਸੀਂ। ਮਤਲਬ ਪੱਕਾ ਹੱਲ ਕਿਸ ਤਰੀਕੇ ਨਾਲ ਕਹਿੰਦੇ ਹੋ, ਕਿਸ ਤਰੀਕੇ ਨਾਲ? ਬਾਬਾ ਜੀ ਨੇ ਵੀ ਤੁਹਾਨੂੰ ਕਿਹਾ ਵੀ ਮਤਾ ਪਾ ਕੇ ਦਿਓ, ਤੁਹਾਡੇ ਨਾਲ ਕਰਾਂਗੇ।
ਵੀ ਅਸੀਂ ਤਾਂ ਬੰਨ ਦਾ ਹੀ ਕਹਿੰਦੇ ਪਏ ਆ ਵੀ ਮੰਨ ਲਓ ਵੀ ਬੰਨ ਨੂੰ ਨਹਿਰੀ ਰੂਪ ਦਿੱਤਾ ਜਾਵੇ, ਵੀ ਜਿਹੜੇ ਹਿਸਾਬ ਨਾਲ ਮਤਲਬ ਕਿ ਸਾਡੀਆਂ ਫਸਲਾਂ ਨਾ ਬਰਬਾਦ ਹੋਣ, ਅਸੀਂ ਆਪਣੇ ਘਰ ਟਿਕ ਕੇ ਬਹਿ ਸਕੀਏ, ਵੀ ਘਰ ਟਿਕ ਕੇ ਬਹਿ ਸਕੀਏ। ਅੱਗੇ ਮੰਨ ਲਓ ਵੀ ਦੋ ਹਜ਼ਾਰ ਤੇਈ ਦੇ ਵਿੱਚ ਸੀਗਾ ਪਾਣੀ ਆਇਆ, ਹੁਣ ਹਿਸਾਬ ਨਾਲ ਅਠਾਸੀ ਵਾਲੇ ਹੜ੍ਹ ਤੋਂ ਵੀ ਕਹਿੰਦੇ ਦੋ ਫੁੱਟ ਉੱਤੇ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਹੈ। ਅਜੇ ਕੋਈ ਪਤਾ ਨਹੀਂ, ਕਹਿੰਦੇ ਪਾਣੀ ਹੋਰ ਚੜਨਾ।
ਸੇਫਟੀ ਆ ਨਾਲ, ਜਦੋਂ ਵੀ ਆ ਨੰਬਰ ਦਿੱਤੇ ਤੁਹਾਨੂੰ ਪਤਾ ਆਪ ਜਰਨੈਲ ਦਾ, ਕੋਈ ਵੀ ਫੋਨ ਕਰੋ ਉੱਥੇ ਨਾਲ ਹੀ ਖੜੇ ਆ ਉਹਦੇ ਉਹਦੇ
ਬਾਬਾ ਜੀ ਬਹੁਤ ਸਪੋਰਟ ਕਰਦੇ ਆ, ਵੀਰਾ ਰਾਤ ਵੀ ਫੋਨ ਕਰੇ ਆਉਂਦੇ ਆ, ਸਪੋਰਟ ਕਰਦੇ ਆ ਜਿੰਨੇ ਜੋਗੇ ਅੱਗੇ ਕਰਦੇ ਆ, ਅਸੀਂ ਇਹ ਨਹੀਂ ਕਹਿੰਦੇ। ਹਾਂਜੀ, ਇਹ ਨਹੀਂ ਅਸੀਂ ਕਹਿੰਦੇ ਵੀ ਜਾਂ ਕਿੱਦਾਂ ਕਿਸੇ ਕਰ ਕਰਾ ਕੇ ਗਲਤ ਕਹਿਣਾ ਇਹ ਬਹੁਤ ਮਾੜਾ, ਠੀਕ ਹੈ ਨਾ। ਸਪੋਰਟ ਬਹੁਤ ਮਿਲਦੀ ਪਈ, ਪਰ ਆਏ ਸਾਲੇ ਧੱਕਾ ਚੱਲਣਾ ਕਿਸੇ ਦਾ ਹਾਂਜੀ, ਸਰਕਾਰਾਂ ਕਰ ਬਦਲਾਵ ਖਿਲਾ ਵੀ ਸਕਦੀਆਂ ਏ, ਇਹ ਸਰਕਾਰ ਕਰੇ ਤਾਂ ਹੋ ਵੀ ਸਕਦਾ, ਤੇ ਬਾਕੀ ਇਹਨਾਂ ਕੀ ਗੌਰ ਕਰੇ ਕੋਈ ਤਾਂ ਫੇਰ ਹੀ ਆ ਨਾ ਵੀਰੇ।
ਕੁਦਰਤ ਦੇ ਮੂਹਰੇ ਕਿਸੇ ਦਾ ਨਹੀਂ ਚੱਲਦਾ।
ਹਾਂਜੀ, ਤੁਸੀਂ ਹਾਲਾਤ ਸਾਡੇ
ਅਸੀਂ ਨਾਲ ਤੁਹਾਡੇ ਖੜੇ।
ਆਪਣੇ ਬਾਬਾ ਜੀ ਕਹਿੰਦੇ ਤੁਹਾਡੇ ਨਾਲ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡੰਗਰ ਵੀ ਇਸ ਤਰੀਕੇ ਦੇ ਨਾਲ ਹੀ ਖੜੇ ਹੋਏ ਨੇ, ਇੱਧਰ ਮਾਤਾ ਜੀ ਨੇ ਜਿਹੜੇ ਉਹ ਖੜੇ ਹੋਏ ਨੇ, ਇਸ ਤਰੀਕੇ ਨਾਲ ਦੇਖ ਸਕਦੇ ਹੋ ਤੁਸੀਂ। ਜਿਹੜਾ ਹੈ ਹਰ ਸਾਲ ਕਹਿੰਦੇ ਇਸੇ ਤਰ੍ਹਾਂ ਦਿੱਕਤ ਆਉਂਦੀ ਹੈ। ਤਾਂ ਘਰ ਹੈ ਜਿਹੜਾ, ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆ ਟਰੈਕਟਰ ਨੇ ਜਿਹੜੇ, ਇਹ ਵੀ ਇਸੇ ਤਰੀਕੇ ਨਾਲ। ਰਣਵੀਰ ਆ ਜਾਓ, ਟਰੈਕਟਰ ਜਿਹੜੇ ਨੇ ਆ ਉਹ ਉਧਰ ਤੁਸੀਂ ਡੰਗਰਾਂ ਨਾਲ ਦੇਖ ਸਕਦੇ ਹੋ, ਡੰਗਰਾਂ ਦੀ ਖੁਰਲੀ ਆ ਜਿਹੜੀ ਉਹ ਤੱਕ ਡੁੱਬੀ ਹੋਈ ਆ, ਤਕਰੀਬਨ ਸਾਢੇ ਤਿੰਨ ਚਾਰ ਫੁੱਟ ਦੀ ਜਿਹੜੀ ਮਤਲਬ ਆਪਾਂ ਖੁਰਲੀ ਰੱਖਦੇ ਹਾਂ ਉੱਥੇ, ਉਹ ਡੁੱਬੀ ਹੋਈ ਆ। ਇਹ ਇਸੇ ਤਰੀਕੇ ਨਾਲ ਆਪਣੇ ਕਿੰਨੇ ਦਿਨਾਂ ਤੋਂ ਭੈਣੇ ਇਸੇ ਤਰੀਕੇ ਨਾਲ ਤੁਸੀਂ ਰਹਿ ਰਹੇ ਹੋ?
ਸਾਨੂੰ ਵੀਰੇ ਮਤਲਬ ਕਿ ਇਹ ਗੱਲ ਨੂੰ ਤਾਂ ਪੰਜ ਛੇ ਦਿਨ ਹੋ ਚੱਲੇ ਆ, ਬਾਕੀ ਪਾਣੀ ਆਇਆ ਨੂੰ ਪੰਦਰਾਂ ਦਿਨ ਹੋ ਚੱਲੇ ਆ।
ਪਾਣੀ ਆਏ ਨੂੰ ਪੰਦਰਾਂ।
ਹਾਂਜੀ, ਇਹ ਮਤਲਬ ਕਿ ਲਾਈਵ ਆ, ਤੁਸੀਂ ਹਾਲਾਤ ਦੇਖ ਸਕਦੇ ਹੋ, ਕੋਈ ਝੂਠ ਨਹੀਂ ਜਾਂ ਕਿੱਦਾਂ, ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨਾ ਔਖਾ ਏ।
ਹੂੰ
ਵੀ ਅਸੀਂ ਬਹੁਤ ਜ਼ਿਆਦਾ ਤੰਗ ਹੋਏ ਖੜੇ ਹਾਂ। ਅਸੀਂ ਤਾਂ ਸਰਕਾਰ ਨੂੰ ਇੱਕੋ ਹੀ ਅਪੀਲ ਕਰਦੇ ਹਾਂ ਕਿ ਸਾਡਾ ਕੋਈ ਹੱਲ ਕੀਤਾ ਜਾਵੇ। ਅੱਗੇ ਪਾਣੀ ਆਉਂਦਾ ਸੀ ਕੋਈ ਚਲੋ ਪੰਜ ਛੇ ਸਾਲ ਲਈ ਕਿਤੇ ਸੀ, ਹੁਣ ਦੋ ਹਜ਼ਾਰ ਤੇਈ ਚ ਆਇਆ, ਇੱਕ ਸਾਲ ਸੌਖਾ ਲੰਘਿਆ, ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਪਾਣੀ ਆ ਗਿਆ।
ਅੱਛਾ।
ਮੁੜ ਮੁੜ ਕੇ ਕੁਦਰਤ ਦੀ ਮਾਰ ਸਹਿਣੀ ਸੌਖੀ ਨਹੀਂ ਹੈ, ਉਹ ਤਾਂ ਰੱਬ ਨੇ ਦੇ ਬਹਾਨੇ ਤੁਰੇ ਫਿਰਦੇ ਆ ਅਸੀਂ, ਠੀਕ ਹੈ।
ਭੈਣ ਕੋਲ ਪਾਣੀ ਸੀਗਾ, ਮੈਂ ਜਿਵੇਂ ਮਾਤਾ ਨੂੰ ਕਹਿ ਰਿਹਾ ਸੀਗਾ ਵੀ ਤੁਹਾਡੇ ਘਰ 'ਚ ਤਾਂ ਪਾਣੀ ਭਰਿਆ ਪਿਆ, ਤੁਹਾਡਾ ਦਿਲ ਕਿੱਡਾ ਸੀਗਾ ਕਿ ਤੁਸੀਂ ਪਾਣੀ ਠੰਡਾ ਬਾਬਾ ਜੀ ਨੂੰ ਪਿਆਣ ਗਏ?
ਇੰਨੇ ਇਹੀ ਆ, ਮਤਲਬ ਚਲੋ ਮਹਾਰਾਜ ਨੇ ਸਬਰ ਬਖਸ਼ਿਆ, ਸਬਰ ਜਿਹਦੇ ਕੋਲ ਆ ਸਭ ਕੁਛ ਆ। ਬਾਕੀ ਵੀਰ ਜੀ ਵੀ ਚਲੋ ਇਹ ਨਹੀਂ ਆ ਕਿ ਰੋਟੀ ਪਾਣੀ ਨਹੀਂ, ਤੁਸੀਂ ਰੋਟੀ ਕਹੋਗੇ ਰੋਟੀ ਵੀ ਛਕਾਵਾਂਗੇ ਜਾਂ ਕਿੱਦਾਂ, ਜਿੰਨੇ ਜੋਗੇ ਅਸੀਂ ਕਰਾਂਗੇ। ਅਸੀਂ ਕਹਿੰਦੇ ਕਿ ਸਾਡੀ ਸਰਕਾਰ ਇਹ ਸੁਣ ਲੇ ਵੀ ਸਾਡੇ, ਕਿਉਂਕਿ ਸਾਡੀ ਜੋ ਸੀ ਸੀ ਸਾਡੇ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ।
ਤਾਂ ਇੱਧਰ ਮੈਂ ਕਹੂੰਗਾ ਜਗਸੀਰ, ਆਹ ਵੀ ਦੇਖੀ, ਆਹ ਦੇਖੋ ਤੁਸੀਂ, ਆਪਾਂ ਢੋਲ ਹੈ ਜਿਹੜਾ, ਢੋਲਾਂ ਦੇ ਵਿੱਚ ਕਣਕ ਪਾ ਕੇ ਰੱਖਦੇ ਆ। ਆਹ ਢੋਲ ਨੇ ਜਿਹੜੇ ਇਹ ਵੀ ਪੂਰੀ ਤਰ੍ਹਾਂ ਦੇ ਨਾਲ ਡੁੱਬੇ ਹੋਏ ਨੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਆਪਾਂ ਓਟਾ ਬਣਾਉਂਦੇ ਹੁੰਦੇ ਆ ਜਿਹੜਾ ਚੌਂਕਾ ਜਿਹੜਾ, ਆਹ ਦੇਖ ਸਕਦੇ ਹੋ ਇੱਥੋਂ ਤੱਕ ਪਾਣੀ ਹੈ ਜਿਹੜਾ ਡੁੱਬਿਆ ਹੋਇਆ, ਤਕਰੀਬਨ ਸਾਡੇ ਗੋਡਿਆਂ ਤੱਕ ਪਾਣੀ ਆ। ਤਾਂ ਤੁਸੀਂ ਬੱਚੇ ਇੱਥੇ ਹੀ ਰਹਿੰਦੇ ਹੋ, ਇਹੀ ਘਰ ਹੈ ਤੁਹਾਡਾ?
ਹਾਂਜੀ।
ਹੂੰ ਹੂੰ ਪੁੱਤ ਕਿੰਨੇ ਟਾਈਮ ਤੋਂ ਇੱਕਣੀ ਰਹਿ ਰਹੇ ਹੋ ਇੱਥੇ? ਕਿਵੇਂ ਰਾਤ ਨੂੰ ਕਿਵੇਂ ਪੈਂਦੇ ਹੋ ਫਿਰ?
ਰਾਤ ਨੂੰ ਅਸੀਂ ਬੇਰ ਸਾਹਿਬ ਚੱਲ ਜਾਂਦੇ ਹਾਂ।
ਬੇਰ ਸਾਹਿਬ ਚਲੇ ਜਾਂਦੇ ਹੋ?
ਹਾਂਜੀ।
ਦਿਨ ਚ ਘਰੇ ਆ ਜਾਂਦੇ ਹੋ?
ਹਾਂਜੀ।
ਹੂੰ। ਤੁਸੀਂ ਫਿਰ ਜਿਵੇਂ ਬੱਚੇ ਨੇ ਇੱਥੇ, ਜਿਵੇਂ ਤੁਸੀਂ ਕਹਿੰਦੇ ਹੋ ਜਿਹੜੀ ਤੁਹਾਡੇ ਕੋਲ ਬੋਟ ਖੜੀ ਹੈ, ਕਿਸ਼ਤੀ ਖੜੀ ਹੈ, ਆਪ ਹੀ ਚਲਾਉਂਦੇ ਹੋ ਤੁਸੀਂ? ਤੁਹਾਨੂੰ ਚਲਾਉਣੀ ਆਉਂਦੀ ਆ?
ਹਾਂਜੀ।
ਆਪ ਲੈ ਕੇ ਜਾਂਦੇ ਹੋ, ਆਪ ਲੈ ਕੇ ਆਉਂਦੇ ਹੋ?
ਨਹੀਂ, ਪਾਪਾ ਚਲਾਉਂਦਾ ਵਾ ਕਦੀ ਕਦਾਰ।
ਪਾਪਾ ਚਲਾਉਂਦੇ ਨੇ ਤੁਹਾਡੇ।
ਹਾਂਜੀ।
ਕਿਹੜੀ ਕਲਾਸ 'ਚ ਹੋ ਤੁਸੀਂ?
ਮੈਂ ਛੇਵੀਂ 'ਚ।
ਛੇਵੀਂ ਕਲਾਸ 'ਚ ਹੋ।
ਹਾਂਜੀ।
ਹੂੰ। ਇਹ ਇੱਥੇ ਹੀ ਆ ਸਕੂਲ? ਸਕੂਲ ਵੀ ਡੁੱਬਿਆ ਹੋਇਆ?
ਸਕੂਲ ਸਾਡਾ ਇੱਥੇ Sultanpur lodhi.
ਹੂੰ ਹੂੰ। ਅੱਛਾ, Sultanpur lodhi ਹੈ ਸਕੂਲ।
ਹਾਂਜੀ।
ਹੂੰ ਹੂੰ। ਆ ਜਾ ਪੁੱਤ, ਆਹ ਦੇਖ ਸਕਦੇ ਹੋ ਘਰ ਕਿਸ ਤਰੀਕੇ ਨਾਲ ਡੁੱਬਿਆ ਹੋਇਆ, ਸਾਰਾ ਘਰ ਹੈ ਜਿਹੜਾ ਉਹ ਡੁੱਬਿਆ ਹੋਇਆ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਸ ਤਰੀਕੇ ਦੇ ਨਾਲ ਜਿਹੜੀ ਆ ਉਹ ਦੇਖੋ ਪੇਟੀਆਂ ਨੇ ਜਿਹੜੀਆਂ ਉਹ ਰੱਖੀਆਂ ਹੋਈਆਂ ਨੇ। ਉਹ ਸਾਰੇ ਜਿਹੜੇ ਘਰ ਨੇ, ਆ ਸਾਰੇ ਜਿਹੜੇ ਕਮਰੇ ਨੇ, ਇਹ ਕਮਰਿਆਂ ਦੀਆਂ ਤਸਵੀਰਾਂ ਦੇਖ ਸਕਦੇ ਹੋ। ਆਹ ਤਖਤਪੋਸ਼ ਆਪਾਂ ਘਰਾਂ ਦੇ ਵਿੱਚ ਰੱਖਦੇ ਹੁੰਦੇ ਆ, ਆਹ ਦੇਖੋ ਤਖਤਪੋਸ਼ ਤੱਕ ਪਾਣੀ ਹੈ ਜਿਹੜਾ ਆਇਆ ਹੋਇਆ। ਇਸ ਗੰਦੇ ਪਾਣੀ ਦੇ ਵਿੱਚ ਰਹਿਣ ਲਈ ਲੋਕ ਮਜਬੂਰ ਨੇ, ਕਹਿੰਦੇ ਅਸੀਂ ਚਲੇ ਜਾਂਦੇ ਹਾਂ ਪਰ ਘਰ ਦਾ ਮੋਹ ਕਿੱਥੇ ਛੱਡ ਹੁੰਦਾ। ਜਿਹੜੇ ਘਰ ਨੂੰ ਮਤਲਬ ਸਾਰੀ ਉਮਰ ਦੀ ਪੂੰਜੀ ਲਾ ਕੇ ਬੰਦਾ ਬਣਾਉਂਦਾ, ਜਦੋਂ ਉਹਨਾਂ ਘਰਾਂ ਦੇ ਵਿੱਚ ਕੁਦਰਤੀ ਆਫਤਾਂ ਪੈਂਦੀਆਂ ਨੇ। ਇੱਧਰ ਦੇਖ ਸਕਦੇ ਹੋ, ਇਹ ਵੀ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਕਣਕ ਦੇ ਗੱਟੇ ਹੋਣਗੇ ਜਿਹੜੇ, ਜਾਂ ਰਿਓ ਹੋਊਗਾ, ਇਸ ਤਰੀਕੇ ਨਾਲ ਇਹ ਸਾਰਾ ਸਮਾਨ ਇੱਥੇ ਰੱਖਿਆ ਹੋਇਆ। ਹੋਰ ਵੀ ਜਾਨਵਰ ਨੇ ਜਿਹੜੇ ਇੱਥੇ ਆ ਸਕਦੇ ਨੇ, ਇਸ ਤਰੀਕੇ ਨਾਲ ਰਹਿੰਦੇ ਨੇ। ਬਾਈ ਜੀ, ਗਿਆਰਾਂ ਤਰੀਕ ਦਾ ਹੀ ਇਸੇ ਤਰੀਕੇ ਦਾ, ਗਿਆਰਾਂ ਤਰੀਕ ਤੋਂ ਇਸੇ ਤਰੀਕੇ ਨਾਲ ਪਾਣੀ ਚੜਿਆ ਹੋਇਆ ਘਰ ਦੇ ਵਿੱਚ।
ਆ ਦੋ ਤਿੰਨ ਦਿਨ ਹੋ ਗਏ, ਜ਼ਿਆਦਾ ਹੋ ਗਿਆ ਵਾ, ਪਹਿਲਾਂ ਤੇ ਮਤਲਬ ਘੱਟ ਸੀ, ਪੈਲੀਆਂ 'ਚ ਹੀ ਫਿਰਦਾ ਹੈ।
ਆ ਜਾਓ ਜੀ ਆਪਾਂ ਕਮਰਾ। ਹੂੰ। ਆਹ ਸਾਹਮਣੇ ਰਸੋਈ ਹੈ ਜਿਹੜੀ, ਸਾਰਾ ਕੁਝ ਪ੍ਰਸ਼ਾਦਾ ਪਾਣੀ ਫਿਰ ਤਾਂ ਆਉਂਦਾ ਹੀ ਆ, ਹੁਣ ਬਣਾ ਤਾਂ ਇੱਥੇ ਨਹੀਂ ਹੁੰਦਾ ਹੋਣਾ, ਸਾਰਾ ਕੁਝ ਖਰਾਬ ਹੋ ਗਿਆ ਤੁਹਾਡਾ ਸਮਾਨ ਤਾਂ।
ਹਾਂਜੀ ਹਾਂਜੀ, ਹਾਂ ਬੰਨੇ ਹੋਏ ਲਿਆਉਣੇ ਆ ਤੇ ਇੱਥੇ ਦੇ।
ਬੱਚੇ ਵੀ ਨਾਲ ਹੀ ਏਦਾਂ ਹੀ ਰਹਿੰਦੇ ਨੇ।
ਹਾਂਜੀ ਹਾਂਜੀ, ਬੱਚੇ ਵੀ ਇਸ ਤਰ੍ਹਾਂ ਹੀ ਨਾਲੇ ਹੀ।
ਹੂੰ।
ਉਹ ਉੱਪਰਲੇ ਪਾਸਿਓਂ ਘਰ ਵੀ ਟੁੱਟਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ, ਉਹ ਜਦੋਂ ਮੀਂਹ ਪੈਂਦਾ ਰਿਹਾ ਤੇ ਮਤਲਬ ਥੱਲੇ ਬਹਿ ਗਏ ਬਾਲੇ।
ਅੱਛਾ।
ਡਿੱਗ ਪਈ ਤੇ ਟਰੈਕਟਰ ਖੜਾ ਸੀ, ਮੁੜ ਕੇ ਟਰੈਕਟਰ ਅਸੀਂ ਬਾਹਰ ਕੱਢ ਕੇ ਲੈ ਗਏ ਉੱਧਰ।
ਅੱਛਾ, ਜਾਣੀ ਕਿ ਜਾਨ ਜੋਖਿਮ ਦੇ ਵਿੱਚ ਪਾ ਕੇ ਬੈਠੇ ਹੋ ਤੁਸੀਂ।
ਹਾਂਜੀ ਹਾਂਜੀ, ਅਸੀਂ ਦੇਖੋ ਸਰਕਾਰਾਂ ਤੋਂ ਉਮੀਦ ਕਰਦੇ ਹਾਂ, ਜੇ ਇਹਨਾਂ ਦਰਿਆ ਹੀ ਵਗਾਉਣਾ ਇੱਥੇ, ਸਾਡੀਆਂ ਮਾਲਕੀ ਪੈਲੀਆਂ ਵਾ ਤੇ ਸਾਨੂੰ ਪੈਸੇ ਦੇ ਦੇਣ ਤੇ ਆਪਦਾ ਦਰਿਆ ਵਗਾਉਣਾ ਤੇ ਦਰਿਆ ਦੱਸਣ ਸਹੀ ਕਿਹੜੇ ਨੰਬਰਾਂ ਦੇ ਵਿੱਚ ਦੀ ਵਗਦਾ ਦਰਿਆ ਦਾ ਕਾਗਜ਼ੀ ਕਿਤੇ ਹੈ ਹੀ ਨਹੀਂਗਾ, ਮਤਲਬ ਮਾਲਕੀ ਪੈਲੀਆਂ ਦੇ ਵਿੱਚ ਦੀ ਵਗਦਾ ਪਿਆ ਸਾਰੇ ਥਾਵਾਂ ਤੇ।
ਹਾਂਜੀ, ਦੱਸਣ ਦਾ ਸਹੀ। ਇਹ ਬੈੱਡਰੂਮ ਆ ਬਾਈ ਜੀ?
ਹਾਂਜੀ ਹਾਂਜੀ।
ਇਹ ਸਾਰਾ ਮੰਨ ਲਓ ਬੈੱਡ ਬੁੱਡ ਸਾਰੇ ਭਿੱਜ ਗਏ ਵਿੱਚ ਸਭ ਕੁਝ ਖਰਾਬ ਹੋ ਗਿਆ।
ਹਾਂਜੀ ਹਾਂਜੀ, ਸਾਰਾ ਸਮਾਨ ਸਭ ਕੁਝ ਖਰਾਬ ਹੋ ਗਿਆ।
ਹੂੰ ਤਾਂ ਉਹ ਪੰਜਾਬ ਜਿਹੜਾ ਪੰਜਾਬ ਬਿਪਤਾ ਦੇ ਵਿੱਚ ਹਰ ਕਿਸੇ ਦੇ ਨਾਲ ਖੜਦਾ, ਸਾਰੇ ਦੇਸ਼ ਦੇ ਨਾਲ ਨਹੀਂ ਪੂਰੀ ਦੁਨੀਆ ਦੇ ਨਾਲ ਖੜਦਾ, ਤਾਂ ਉਸ ਪੰਜਾਬ ਤੇ ਬਿਪਤਾ ਪਈ ਹੋਈ ਆ, ਉਸ ਕਿਸਾਨ ਤੇ ਉਸ ਅੰਨਦਾਤੇ ਤੇ ਬਿਪਤਾ ਪਈ ਹੋਈ ਆ। ਸਰਕਾਰਾਂ ਨੂੰ ਲੋੜ ਆ ਇਹਨਾਂ ਦੀਆਂ ਗੱਲਾਂ ਸੁਣਨ ਦੀ, ਇਹਨਾਂ ਦੇ ਮੁੱਦੇ ਸੁਣਨ ਦੀ। ਲਿਪ ਸਰਵਿਸ ਦੀ ਲੋੜ ਨਹੀਂ। ਸਰਕਾਰ ਜਿਸ ਤਰੀਕੇ ਨਾਲ ਕੋਈ ਵੀ ਸਰਕਾਰ ਹੋਵੇ ਲਿਪ ਸਰਵਿਸ ਕਰਦੀ ਹੈ, ਸਿਰਫ ਬੁੱਲਾਂ ਨਾਲ ਬੋਲਿਆ ਕੁਝ ਕਰਤਾ।
ਹਰੀਕੇ ਤੋਂ ਡਰ ਚੁੱਕੇ ਆ ਤੇ ਐਂ ਲੱਗਦਾ ਉੱਥੇ ਪਾਣੀ ਹੈ ਹੀ ਨਹੀਂ। ਉਹਦੇ ਕੋ ਦਸ ਕਿੱਲੇ ਉਰੇ ਆਣ ਕੇ ਵੇਖੋ, ਸਾਰੇ ਮਿੱਟੀ ਜੰਮੀ ਪਈ ਆ।
ਹੂੰ
ਜੇ ਪਾਣੀ ਉੱਥੋਂ ਸਾਫ਼ ਹੋਵੇ, ਕੱਢਿਆ ਹੋਵੇ ਮਿੱਟੀ ਦੇ, ਆਪਣੇ ਆਪ ਪਾਣੀ ਜਦੋਂ ਛੱਡਦਾ ਤੇ ਗਾਂਹ ਜਾਵੇ। ਸਾਰੇ ਮਿੱਟੀ ਜੰਮੀ ਪਈ, ਹੁਣ ਦਰ ਛੱਡਿਆ, ਜਾ ਕੇ ਵੇਖੋ ਸਾਰੇ ਐ ਮਿੱਟੀ ਚੜੀ ਪਈ ਸਾਰੇ, ਕੋਈ ਸਫਾਈ ਨਹੀਂ ਦਰਿਆ।
ਬਾਈ ਇੱਥੇ ਕੋਈ ਹੋਣਾ ਹੀ ਨਹੀਂ ਫੋਨ, ਕਿਉਂਕਿ ਬਿਜਲੀ ਤਾਂ ਹੈ ਨਹੀਂ ਇੱਥੇ ਹੁਣ।
ਬੱਤੀ ਰਾਤ ਨੂੰ ਕਦੇ ਦੋ ਘੰਟੇ ਆਉਂਦੀ ਤੇ ਉਹਦੇ ਨਾਲ ਇਨਵੇਟਰ ਹੈਗਾ ਵਾ, ਚਾਰਜ ਚੂਰਜ ਕਰ ਲਈਦਾ ਫੋਨ
ਇਹਦਾ। ਇੱਥੇ ਮੰਨ ਲਓ ਆਉਂਦੇ ਹੋਏ ਰਸਤੇ 'ਚ ਅਸੀਂ ਆਏ ਆ, ਤਾਰਾਂ ਜਿਹੜੀਆਂ ਸੀ ਉਹ ਡਿੱਗ ਗਈਆਂ, ਖੰਭੇ ਡਿੱਗ ਗਏ।
ਉਹ ਮਤਲਬ ਮੋਟਰਾਂ ਵਾਲੀ ਜਿਹੜੀ ਬੱਤੀ ਉਹਦੇ ਖੰਭੇ ਡਿੱਗੇ ਆ, ਚੌਵੀ ਘੰਟੇ ਵਾਲੀ, ਮਤਲਬ ਕੁਛ ਥਾਵਾਂ ਤੇ ਡਿੱਗੇ ਉਹ ਜਿੱਧਰ ਪਰੇ ਘਰ ਨਹੀਂ ਡਿੱਗਦੇ ਜਾਂਦੇ, ਉਧਰ ਮਤਲਬ ਖੰਭੇ ਚੌਵੀ ਘੰਟੇ ਵਾਲੀ ਬੱਤੀ ਵੀ ਬੰਦ ਕਰਤੀ ਉਧਰੋਂ ਅੱਗੇ।
ਹਜੇ ਬਚਾ। ਤਾਂ ਇੱਧਰ ਦਿਖਾ ਦਿਓ ਤੁਹਾਡੇ ਡੰਗਰ ਨੇ ਜਿਹੜੇ, ਉਹ ਵੀ ਮੈਂ ਕਹੂੰਗਾ ਰਣਵੀਰ ਸਾਰਾ ਇਹ ਦਿਖਾ ਕੇ ਜਾਓ ਤਾਂ ਜੋ ਲੋਕਾਂ ਨੂੰ ਹੈ ਜਿਹੜਾ ਪਤਾ ਲੱਗੇ ਕਿਸ ਤਰੀਕੇ ਦੇ ਨਾਲ ਬੱਚੇ ਵੀ ਇੱਥੇ ਰਹਿ ਰਹੇ ਨੇ। ਆ ਵਿਜ਼ੂਅਲ ਜ਼ਰੂਰ ਦਿਖਾਓ ਸਾਰਾ ਟੱਬਰ ਕਿਸ ਤਰੀਕੇ ਨਾਲ ਰਿਹਾ ਹੋਇਆ। ਮੈਂ ਕਹੂੰਗਾ ਇੱਧਰਲੇ ਪਾਸੇ ਆ ਕੇ ਸਾਰਾ ਕੁਝ ਦਿਖਾ ਸਕਦੇ ਹੋ। ਇਹ ਚੌਂਕੇ ਨੇ ਜਿਹੜੇ, ਚੌਂਕੇ ਵੀ, ਚੁੱਲ੍ਹਾ ਜਿਹੜਾ ਸਾਰਾ ਕੁਝ ਡੁੱਬਿਆ ਹੋਇਆ ਹੈ, ਪਾਣੀ ਆਪਾਂ ਰੱਖਦੇ ਆ ਉਹ ਸਾਰਾ ਕੁਝ ਡੁੱਬਿਆ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਜੀ sultanpur lodhi ਦੇ ਪਿੰਡ ਬਾਊਪੁਰ ਤੋਂ। ਰਣਵੀਰ ਆ ਜਾਓ। ਤਾਂ ਬਜ਼ੁਰਗ ਨੇ ਜਿਹੜੇ ਉਹ ਇਸ ਤਰੀਕੇ ਨਾਲ ਰਹਿ ਰਹੇ ਨੇ ਇੱਥੇ ਬਚ ਕੇ, ਇੱਥੇ ਥੋੜੀ ਤਿਲਕਣਾ ਥੱਲੇ ਜੀ। ਮਾਤਾ ਜੀ ਗਿਆਰਾਂ ਤਰੀਕ ਤੋਂ ਹੀ ਇੱਥੇ ਹੀ ਰਹਿ ਰਹੇ ਹੋ, ਤੁਹਾਡੇ ਇੱਥੇ ਹੀ ਰਹਿ ਰਹੇ ਹੋ, ਕੀ ਮੁਸ਼ਕਲ ਆ ਰਹੀ ਸਰਕਾਰ ਨੂੰ, ਕੀ ਕਹਿਣਾ ਚਾਹੋਗੇ?
ਸਾਨੂੰ ਇਹਦਾ ਇਹੋ ਚਾਹੁੰਦੇ ਆ ਵੀ ਸਾਡਾ ਕੋਈ ਪੱਕਾ ਹੱਲ ਹੋਵੇ ਇਹਦਾ, ਸਾਡੇ ਖੇਤਾਂ 'ਚ ਪਾਣੀ ਨਾ ਆਵੇ।
ਹੂੰ ਰੋਗ ਵੀ ਪਈ ਸੀ ਤੁਸੀਂ ਮਤਲਬ।
ਹੋਰ ਸਰਕਾਰ ਸਭੋ ਕੁਝ ਕਰ ਸਕਦੀ, ਕੀ ਨਹੀਂ ਕਰ ਸਕਦੀ?
ਹੂੰ
ਜੇ ਅਸੀਂ ਇਹਨਾਂ ਨੂੰ ਵੋਟਾਂ ਪਾਉਂਦੇ ਹਾਂ, ਸਾਡਾ ਇਹ ਇੰਨਾ ਮਸਲਾ ਹੱਲ ਕਰ ਸਕਦੀ ਕਿ ਨਹੀਂ ਕਰ ਸਕਦੀ?
ਜੀ, ਪਰ ਅਸਲਾ ਤੁਸੀਂ ਕਹਿੰਦੇ ਹੋ ਵੀ ਮਸਲਾ ਹੱਲ ਕੀਤਾ ਜਾਵੇ ਜਿਹੜਾ ਹਰ ਸਾਲ
ਮਸਲਾ ਹੱਲ ਕੀਤਾ ਜਾਵੇ ਸਾਡਾ।
ਤਾਂ ਮੌਕੇ ਦੀਆਂ ਤਸਵੀਰਾਂ, ਲੋਕਾਂ ਦੇ ਸਾਡਾ ਮਸਲਾ ਹੱਲ ਕੀਤਾ ਜਾਵੇ। ਹਰ ਸਾਲ ਜਿਹੜੀਆਂ ਮੁਸ਼ਕਲਾਂ ਦੇ ਵਿੱਚ ਅਸੀਂ ਰਹਿੰਦੇ ਹਾਂ ਉਹ ਮੁਸ਼ਕਲਾਂ ਦੂਰ ਕੀਤੀਆਂ ਸਰਕਾਰਾਂ ਨੂੰ, ਆਮ ਲੋਕਾਂ ਨੂੰ, ਸਭ ਨੂੰ ਸੋਚਣ ਦੀ ਲੋੜ ਹੈ। ਕੈਮਰਾ ਪਰਸਨ ਰਣਵੀਰ ਦੇ ਨਾਲ ਮੈਂ rajveer singh, untold punjab.